ਸਤਿਨਾਮ, ਸਤਿਨਾਮ, ਸਤਿਨਾਮ।
ਤੁਸੀਂ ਦੋ ਸਾਲ ਜ਼ਰੂਰ ਯਾਦ ਰੱਖਣੇ ਨੇ, ਦੋ ਸੰਨ ਜ਼ਰੂਰ ਯਾਦ ਰੱਖਣਾ। ਦੋ ਸੰਨ ਕਿਹੜੇ ਨੇ? ਇੱਕ 1675, ਇੱਕ 2025। ਹਾਂਜੀ, ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ? 1675, 2025। ਯਾਨੀ ਕਿ ਜੇਕਰ 1675 ਤੋਂ ਲੈ ਕੇ 2025 ਤੱਕ ਦੇਖੀਏ ਤੇ 350 ਸਾਲ ਦਾ ਸਮਾਂ ਬਣ ਜਾਂਦਾ ਹੈ। 1675 ਸੰਨ ਜਿਹੜਾ ਹੈ, ਉਹ ਇੱਕ ਅਜਿਹਾ ਸਾਲ ਹੈ ਕਿ ਜਦੋਂ ਧਰਮ ਦੀ ਬੁਝਦੀ ਹੋਈ ਜੋਤ ਨੂੰ ਬਚਾਉਣ ਦੇ ਲਈ ਇੱਕ ਮਹਾ ਬਲੀਦਾਨ ਜਿਹੜਾ ਸੀਗਾ, ਉਹ ਚਾਂਦਨੀ ਚੌਂਕ ਦੇ ਵਿੱਚ ਹੋਇਆ ਸੀਗਾ। ਮਹਾ ਬਲੀਦਾਨ, ਇੱਕ ਹੁੰਦਾ ਬਲੀਦਾਨ, ਇੱਕ ਹੁੰਦਾ ਹੈ ਮਹਾ ਬਲੀਦਾਨ। ਉਹ ਹੋਇਆ ਸੀਗਾ, ਜਿਹਦੇ ਵਿੱਚ ਹਿੰਦ ਦੀ ਚਾਦਰ ਉਸ ਸਮੇਂ ਦੇ ਅਵਤਾਰੀ ਪੁਰਖ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਜਿਹੜਾ ਸੀਗਾ, ਉਹ ਧਰਮ ਦੇ ਲਈ ਕੁਰਬਾਨ ਕੀਤਾ ਸੀਗਾ। ਇਹ ਜਿੰਨੇ ਵੀ ਦਿਨ ਤੁਹਾਡੇ ਕੋਲ ਆਣਗੇ, ਇਹ ਸਿੱਖ ਇਤਿਹਾਸ ਬੜੇ ਧਿਆਨ ਨਾਲ ਸੁਣਨਾ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਸੰਨ ਜਿਹੜਾ ਹੈ, ਅੱਜ ਤੁਸੀਂ ਜਿਹੜਾ ਕਾਪੀਆਂ ਦੇ ਵਿੱਚ ਨੋਟ ਕਰਨਾ, ਉਹ ਹੈ 1621, 1621, 1621, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਹੁੰਦਾ ਹੈ। ਜਨਮ ਕਿੱਥੇ ਹੁੰਦਾ ਹੈ? ਅਸੀਂ ਸਾਰੇ ਹਰਿਮੰਦਰ ਸਾਹਿਬ ਜਾਂਦੇ ਹਾਂ, ਪਰ ਅਸੀਂ ਇੱਕ ਗੁਰਦੁਆਰਾ ਸਕਿਪ ਕਰਦੇ ਹਾਂ ਹਮੇਸ਼ਾ, ਬਹੁਤ ਸਾਰੇ ਲੋਕ। ਉਹ ਹੈ ਗੁਰਦੁਆਰਾ ਗੁਰੂ ਕਾ ਮਹਿਲ, ਜਿਹੜਾ ਗੁਰੂ ਬਾਜ਼ਾਰ ਦੇ ਬਿਲਕੁਲ ਨਾਲ ਸੱਟਿਆ ਹੋਇਆ ਹੈ। ਉੱਥੇ ਗੁਰੂ ਸਾਹਿਬ ਦਾ ਜਿਹੜਾ ਹੈ ਉਹ ਜਨਮ ਹੁੰਦਾ ਹੈ। ਠੀਕ ਹੈ। ਪਿਤਾ ਦਾ ਨਾਮ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਮਾਤਾ ਦਾ ਨਾਮ ਮਾਤਾ ਨਾਨਕੀ ਜੀ, ਸੰਨ 1621। ਭਰਾ ਚਾਰ, ਭੈਣ ਇੱਕ। ਚਾਰ ਭਰਾਵਾਂ ਦੇ ਨਾਮ ਯਾਦ ਰੱਖਣੇ ਨੇ। ਸਭ ਤੋਂ ਵੱਡੇ ਸੀ ਬਾਬਾ ਗੁਰਦਿੱਤਾ ਜੀ, ਫਿਰ ਬਾਬਾ ਸੂਰਜਮਲ ਜੀ, ਫਿਰ ਬਾਬਾ ਅਣੀ ਰਾਏ ਜੀ, ਫਿਰ ਬਾਬਾ ਅਟਲ ਰਾਏ ਜੀ। ਇੱਕ ਭੈਣ ਸੀ ਇਹਨਾਂ ਦੀ, ਜਿਨ੍ਹਾਂ ਦਾ ਨਾਮ ਸੀਗਾ ਬੀਬੀ ਵੀਰੋ। ਪਤਨੀ ਦਾ ਨਾਮ ਸਾਨੂੰ ਸਾਰਿਆਂ ਨੂੰ ਪਤਾ ਹੈ, ਮਾਤਾ ਗੁਜਰੀ ਜੀ। ਠੀਕ ਹੈ। ਸੁਪੁੱਤਰ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਜਿਹੜੇ ਨੇ, ਉਹ ਇਹਨਾਂ ਦੇ ਪੋਤਰੇ ਨੇ। ਪਰ ਗੁਰੂ ਸਾਹਿਬ ਦਾ ਪੂਰਾ ਇਤਿਹਾਸ ਜਿਹੜਾ ਹੈ, ਜਿਵੇਂ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਇੱਥੇ ਪ੍ਰੋਪਰ ਕੀਤਾ ਸੀਗਾ ਕਿ ਉਹਨਾਂ ਦੇ ਪੜਦਾਦਾ ਦਾ ਕੀ ਨਾਮ ਹੈ, ਐਸੇ ਤਰੀਕੇ ਨਾਲ ਗੁਰੂ ਤੇਗ ਬਹਾਦਰ ਜੀ ਦਾ ਪੂਰਾ ਪਰਿਵਾਰ ਜਿਹੜਾ ਹੈ, ਉਹ ਸਾਹਮਣੇ ਲਿਖਵਾਇਆ ਗਿਆ ਹੈ। ਇਹਨਾਂ ਦੇ ਪੜਦਾਦਾ ਜੀ ਦਾ ਵੀ ਨਾਮ ਹੈ ਉੱਪਰ ਦਿੱਤਾ ਹੋਇਆ, ਸ੍ਰੀ ਗੁਰੂ ਰਾਮਦਾਸ ਜੀ। ਪੜਦਾਦਾ ਜੀ ਦਾ ਨਾਮ ਕੀ ਸੀਗਾ ਭਲਾ? ਸ੍ਰੀ ਗੁਰੂ। ਪੜਦਾਦੀ ਜੀ ਦਾ ਨਾਮ ਕਿਸੇ ਨੂੰ ਪਤਾ?
ਕੀ ਸੀ ਭਲਾ? ਉੱਪਰੋਂ ਪੜ੍ਹ ਨਹੀਂ ਸਕਦੇ? ਮਾਤਾ ਭਾਨੀ ਜੀ। ਉਸ ਤੋਂ ਬਾਅਦ ਹੈ ਦਾਦਾ ਜੀ ਦਾ ਨਾਮ ਕੀ ਲਿਖਿਆ ਹੈ? ਉੱਚੀ ਬੋਲੋ, ਕੀ ਲਿਖਿਆ? ਸ਼੍ਰੀ ਗੁਰੂ ਅਰਜਨ ਦੇਵ ਜੀ। ਦਾਦੀ ਜੀ ਦਾ ਨਾਮ ਮਾਤਾ ਗੰਗਾ ਜੀ। ਪਿਤਾ ਦਾ ਨਾਮ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ। ਥੱਲੇ ਇੱਕ ਨਾਮ ਲਿਖਿਆ ਹੈ, ਇਹਨਾਂ ਦੇ ਸੱਸ ਤੇ ਇਹਨਾਂ ਦੇ ਸਹੁਰੇ ਦਾ ਨਾਮ ਲਿਖਿਆ ਹੈ। ਇਹਨਾਂ ਦੀ ਸੱਸ ਦਾ ਨਾਮ ਸੀਗਾ ਮਾਤਾ ਬਿਸ਼ਨ ਕੌਰ ਜੀ ਤੇ ਸਹੁਰਾ ਸਾਹਿਬ ਜਿਹੜੇ ਸਨ, ਉਹ ਸ਼੍ਰੀ ਲਾਲ ਚੰਦ ਜੀ ਸਨ। ਇਹ ਕਰਤਾਰਪੁਰ ਤੋਂ ਸਨ। ਸੋ ਇਹ ਸਾਰੀ ਦੀ ਸਾਰੀ ਪੂਰੀ ਫੈਮਿਲੀ ਹੈ। ਇਹਦੇ ਵਿੱਚ ਗੁਰੂ ਸਾਹਿਬ ਨੂੰ ਜਿਹੜੀ ਵਿੱਦਿਆ ਦਿੱਤੀ, ਉਹ ਤਿੰਨ ਗੁਰੂਆਂ ਨੇ ਦਿੱਤੀ ਸੀਗੀ। ਉਹਨਾਂ ਨੂੰ ਗਿਆਨ ਜਿਹੜਾ ਦਿੱਤਾ, ਜਿਹਦੇ ਵਿੱਚ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਨੇ, ਇਤਿਹਾਸ ਹੈ, ਉਹ ਭਾਈ ਗੁਰਦਾਸ ਜੀ ਤੇ ਭਾਈ ਬਾਬਾ ਬੁੱਢਾ ਸਾਹਿਬ ਜੀ, ਇਹ ਇਹਨਾਂ ਦੇ ਦੋ ਗੁਰੂ ਨੇ। ਪਰ ਇਹਨਾਂ ਨੂੰ ਸ਼ਸਤਰ ਵਿੱਦਿਆ ਦਾ ਜਿਹੜਾ ਗਿਆਨ ਦਿੱਤਾ ਹੈ, ਉਹ ਬਾਬਾ ਬੁੱਢਾ ਜੀ ਨੇ ਦਿੱਤਾ ਹੈ। ਸ਼ਸਤਰ ਵਿੱਦਿਆ ਦਾ ਗਿਆਨ ਬਾਬਾ ਬੁੱਢਾ ਜੀ ਨੇ ਦਿੱਤਾ ਹੈ। ਇਹ ਵੀ ਯਾਦ ਰੱਖਣਾ ਸਾਰੇ ਬੱਚਿਆਂ ਨੇ। ਇੱਕ ਇੰਪੋਰਟੈਂਟ ਗੱਲ ਤੁਸੀਂ ਧਿਆਨ ਨਾਲ ਬੱਚੀ ਕੋਲ ਸ਼ਾਇਦ ਸੁਣੀ ਨਹੀਂ। ਬਚਪਨ ਦਾ ਨਾਮ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਗਾ ਤਿਆਗਮਲ। ਠੀਕ ਹੈ, ਤਿਆਗਮਲ ਇਹਨਾਂ ਦਾ ਨਾਮ ਸੀਗਾ। ਪਰ ਬੱਚੇ, ਸਿੱਖ ਇਤਿਹਾਸ ਦੇ ਵਿੱਚ ਇੱਕ ਜਗ੍ਹਾ ਤੇ ਆ ਕੇ ਟਰਨਿੰਗ ਪੁਆਇੰਟ ਆਂਦਾ ਹੈ, ਉਹ ਹੈ ਪੰਜਵੀਂ ਪਾਤਸ਼ਾਹੀ ਦੀ ਸ਼ਹਾਦਤ। ਜਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦ ਹੁੰਦੇ ਨੇ ਤੇ ਉਸ ਤੋਂ ਬਾਅਦ ਛੇਵੀਂ ਪਾਤਸ਼ਾਹੀ ਯਾਨੀ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਅਤੇ ਪੀਰੀ ਦੀ ਇੱਕ ਨੀਤੀ ਚਲਾਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ, ਹੁਣ ਸਿਰਫ ਮਾਲਾ ਹੀ ਨਹੀਂ ਫੜਨੀ, ਹੁਣ ਸਾਨੂੰ ਸ਼ਸਤਰ ਵੀ ਚੁੱਕਣਾ ਪੈਣਾ। ਠੀਕ ਹੈ, ਉਹਦੇ ਤਹਿਤ ਗੁਰੂ ਸਾਹਿਬ ਨੇ ਬਕਾਇਦਾ, ਜਿਹੜੇ ਸਾਡੇ ਛੇਵੇਂ ਗੁਰੂ ਸਾਹਿਬ ਹੋਏ ਨੇ, ਉਹਨਾਂ ਨੇ ਕਲਗੀ ਵੀ ਧਾਰਨ ਕੀਤੀ, ਉਹਨਾਂ ਨੇ ਰਾਜਸੀ ਬਾਣਾ ਵੀ ਪਾਇਆ। ਇਸ ਕਰਕੇ ਉਸ ਸਮੇਂ ਦੀ ਜਿਹੜੀ ਹਕੂਮਤ ਸੀ, ਉਹਨਾਂ ਦੇ ਨਾਲ ਉਹਨਾਂ ਦੀਆਂ ਲੜਾਈਆਂ ਵੀ ਹੋਈਆਂ ਸਨ ਤਿੰਨ ਚਾਰ। ਉਹਨਾਂ ਵਿੱਚੋਂ ਇੱਕ ਲੜਾਈ ਸੀਗੀ ਜਿਹੜੀ ਸੀ ਕਰਤਾਰਪੁਰ ਦੀ ਲੜਾਈ। ਉਸ ਲੜਾਈ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ, ਉਸ ਵੇਲੇ ਉਹਨਾਂ ਦਾ ਨਾਮ ਸੀਗਾ ਤਿਆਗਮਲ, ਉਹ ਬੜੀ ਵੀਰਤਾ ਦਿਖਾਈ ਉਹਨਾਂ ਨੇ ਤਲਵਾਰ ਦੇ ਨਾਲ, ਤੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਦਾ ਨਾਮ ਬਦਲ ਕੇ ਤਿਆਗਮਲ ਤੋਂ ਤੇਗ ਬਹਾਦਰ ਰੱਖ ਦਿੱਤਾ ਸੀਗਾ। ਇਹ ਇਤਿਹਾਸ ਹੈ, ਠੀਕ ਹੈ। ਨਾਮ ਪ੍ਰੋਪਰ ਉਸੇ ਤਰੀਕੇ ਨਾਲ ਨੇ ਜਿਵੇਂ ਚਾਰ ਨਾਮ ਹੈਗੇ ਨੇ ਇਹਨਾਂ ਦੇ ਬ੍ਰਦਰਸ ਦੇ, ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਅਣੀ ਰਾਏ ਜੀ, ਅਟਲ ਰਾਏ ਜੀ, ਉਸੇ ਤਰੀਕੇ ਨਾਲ ਤਿਆਗਮਲ ਇਹਨਾਂ ਦਾ ਨਾਮ ਸੀਗਾ। ਪਰ ਤੇਗ, ਜਿਹਨੂੰ ਅਸੀਂ ਕਹਿੰਦੇ ਤਲਵਾਰ ਦੇ ਧਣੀ ਹੋਣ ਕਾਰਨ ਇਹਨਾਂ ਦਾ ਨਾਮ ਬਦਲ ਕੇ ਤੇਗ ਬਹਾਦਰ ਕਰ ਦਿੱਤਾ ਗਿਆ ਸੀਗਾ। ਸੋ ਸਾਰੇ ਬੱਚੇ, ਇਹ ਜਿੰਨੀ ਵੀ ਹਿਸਟਰੀ ਹੈਗੀ ਆ, ਇਹ ਇਸ ਪੇਜ ਦੇ ਵਿੱਚ ਵੀ ਨਹੀਂ ਸੀ ਹੈਗੀ। ਤੁਸੀਂ ਇੱਕ ਸਿੱਖ ਇਤਿਹਾਸ ਜਿਹੜਾ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਹਿੰਦ ਦੀ ਚਾਦਰ, ਇਹਨਾਂ ਦਾ ਲਿਖਣਾ ਜ਼ਰੂਰ ਆ। ਕੋਈ ਵੀ ਆ ਜਾਵੇ, ਤੁਸੀਂ ਦੋ ਸੰਨ ਜ਼ਰੂਰ ਦੱਸਣੇ ਨੇ। ਕਿਹੜੇ ਭਲਾ? ਇੱਕ 1600, ਉੱਚੀ ਬੋਲੋ, 1600, ਦੂਸਰਾ 2025। ਸਾਲ ਕਿੰਨੇ ਬਣ ਜਾਂਦੇ ਨੇ? 350 ਸਾਲ ਬਣ ਜਾਂਦੇ ਨੇ। ਯਾਨੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਇਆਂ 350 ਸਾਲ ਹੋ ਗਏ ਹਨ ਤੇ ਸ਼ਹਾਦਤ ਹੋਈ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ। ਠੀਕ ਹੈ, ਡੇਲੀ ਆਪਣੀਆਂ ਕਾਪੀਆਂ ਲਿਆਇਆ ਕਰੋ, ਆਪਣੀਆਂ ਕਾਪੀਆਂ ਨਾਲ ਲੈ ਕੇ ਆਇਆ ਕਰੋ। ਕੱਲ੍ਹ ਤੋਂ ਇਹ ਵੀ ਚੈੱਕ ਕਰਾਂਗੇ ਭਲਾ ਤੁਸੀਂ ਕਾਪੀਆਂ ਨਾਲ ਲਿਆਂਦੀਆਂ। ਇਹ ਹਿਸਟਰੀ ਦੀ ਕਲਾਸ ਹੈਗੀ ਜੇ, ਇਹ 15 ਦਿਨ ਮੈਂ ਪੂਰਾ ਸ਼ਡਿਊਲ ਪੜ੍ਹਿਆ, ਹਿਸਟਰੀ ਦੀ ਕਲਾਸ ਹੈਗੀ ਇਹ ਵਾਲੀ। ਇਹਦੇ ਵਿੱਚ ਆਪਣੀਆਂ ਕਾਪੀਆਂ ਲਿਆਓ, ਸਮਾਜਿਕ ਸਿੱਖਿਆ ਦੀਆਂ ਕਾਪੀਆਂ। ਸਮਾਜਿਕ ਸਿੱਖਿਆ ਦੀਆਂ ਕਾਪੀਆਂ ਤੇ ਡੇਟ ਪਾਓ ਉੱਪਰ, ਡੇਟ ਪਾ ਕੇ ਥੱਲੇ ਤੁਹਾਨੂੰ ਜੋ ਵੀ ਇੱਥੋਂ ਉੱਪਰ ਮੰਚ ਤੋਂ ਦੱਸਿਆ ਜਾਂਦਾ ਹੈ, ਉਹਨੂੰ ਨੋਟ ਕੀਤਾ ਜਾਵੇ ਨਾਲ। ਪਹਿਲੇ ਬੱਚਾ ਬੋਲ ਜਾਏਗਾ, ਬਾਅਦ ਚ ਮੈਂ ਤੁਹਾਨੂੰ ਦੱਸ ਦਿਆਂਗਾ ਕਿ ਇਹ ਵਾਲੀਆਂ ਗੱਲਾਂ ਇਹਦੇ ਚ ਨੋਟ ਕਰਨ ਵਾਲੀਆਂ ਨੇ। ਠੀਕ ਹੈ, ਇਹ ਬੜਾ ਅੱਛਾ ਓਪਰਚੁਨਿਟੀ ਹੈ, ਇਹਨੂੰ ਮਿਸ ਨਾ ਕਰਨਾ। Thank you very much.
ਸ਼ਹਾਦਤ ਪਾ ਕੇ ਸ਼ਹੀਦ ਹੋਵੇ। ਇਸ ਲਈ ਮੈਨੂੰ ਦਿਓ ਅਸੀਸਾਂ, ਮੈਂ ਜੇਤੂ ਹੋ ਕੇ ਹੀ ਵਾਪਸ ਆਵਾਂ। ਬਾਬਾ ਤਿਆਗਮੱਲ ਜੀ ਨੇ ਮੈਦਾਨੇ ਜੰਗ ਅੰਦਰ ਆਪਣੀ ਤੇਗ ਦੇ ਜੌਹਰ ਦਿਖਾਏ। ਪੈਂਦੇ ਖਾਨ ਜਿਹੇ ਦੁਸ਼ਮਣ ਵੀ ਹਰਾ ਦਿੱਤੇ। ਵੇਖ ਕੇ ਤੇਗ ਦੇ ਜੌਹਰ ਐਸੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੁੱਤਰ ਨੂੰ ਸੀਨੇ ਨਾਲ ਲਾ ਕੇ ਕਿਹਾ, "ਹੁਣ ਤੋਂ ਤੁਹਾਡਾ ਨਾਮ ਤਿਆਗਮੱਲ ਨਹੀਂ, ਸਦਾ ਲਈ ਤੇਗ ਬਹਾਦਰ ਹੀ ਰਹੇਗਾ।" ਸ੍ਰੀ ਗੁਰੂ ਨਾਨਕ ਸਾਹਿਬ ਦੇ ਦੱਸੇ ਆਦਰਸ਼ ਗ੍ਰਹਿਸਤ ਵਿੱਚ ਰਹਿ ਕੇ ਵਾਹਿਗੁਰੂ ਦਾ ਨਾਮ ਜਪਣਾ ਸੀ ਤੇ ਮਾਇਆ ਤੋਂ ਨਿਰਲੇਪ ਰਹਿਣਾ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ੍ਰੀ ਕੀਰਤਪੁਰ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਵਿਖੇ ਗ੍ਰਹਿਸਤ ਵਿੱਚ ਰਹਿੰਦਿਆਂ ਵੀ ਆਪਣਾ ਸਮਾਂ ਭਜਨ ਬੰਦਗੀ ਵਿੱਚ ਹੀ ਬਤੀਤ ਕੀਤਾ ਅਤੇ